ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਬਾਹਰ।
ਜਿਹੜਾ ਸੱਚ ਬੋਲਦਾ ਜੀ, ਜਿਹੜਾ ਸੱਚ ਬੋਲਦਾ।
ਆ ਬਣ ਗਈ ਰਾਜਧਾਨੀ ਤੇ ਆ ਕੇ ਅੱਜ ਆ ਗੱਲ ਬਣ ਗਈ। ਆ ਹਾਲ ਦੇਖ ਲਓ। ਇਹ ਬੰਦਾ ਜਿਹੜਾ, ਇਹ ਬੰਦਾ, ਹਾਂ ਨਸ਼ੇ ਦੀ ਗੱਲ ਕਰਦੇ ਸੀ ਸਾਰੇ ਤੁਸੀਂ ਮਜੀਠੀਏ ਦੀ, ਇਹ ਬੰਦਾ ਸੀ ਜਿਹੜਾ ਐਸਆਈਟੀ ਨੂੰ ਹੈੱਡ ਕਰਦਾ ਸੀ, ਜਿਹਨੇ ਸਾਰੇ ਤੱਤ ਕੱਢ ਕੇ ਰੱਖੇ ਸੀ ਨਸ਼ੇ ਦੇ। ਇਸੇ ਗੱਲ ਤੇ ਪਾਰਟੀ 'ਚ ਉਹਨੂੰ ਜਦੋਂ ਫਾਇਦਾ ਲੈਣਾ ਸੀ ਵੀ ਆਹ ਅਸੀਂ ਵਿਜੇ ਕੁਮਾਰ ਪ੍ਰਤਾਪ ਜਿਹੜਾ ਸਭ ਤੋਂ ਇਮਾਨਦਾਰ ਬੰਦਾ ਏ, ਅਸੀਂ ਪਾਰਟੀ 'ਚ ਲਿਆਂਦਾ, ਇਹਨੂੰ ਸਾਰੇ ਜਗ੍ਹਾ ਕੰਪੇਨ ਕਰਨ ਤੋਰਦੇ ਸੀ ਵੀ ਆਹ ਜਦੋਂ ਇਮਾਨਦਾਰੀ ਦਾ ਚਿਹਰਾ ਸਾਡੇ ਵੱਲ ਆ ਤੇ ਅਸੀਂ ਨਸ਼ੇ ਖਿਲਾਫ ਕਾਰਵਾਈ ਕਰਾਂਗੇ। ਇਹ ਰੋਜ਼ ਡੰਡਾ ਦਿੰਦਾ ਸੀ। ਅੱਜ ਪਾਰਟੀ 'ਚੋਂ ਅੱਜ ਇੱਥੋਂ ਪਤਾ ਲੱਗਦਾ ਬਈ ਅੱਜ Aam Aadmi Party ਮਤਲਬ ਨਸ਼ਾ, ਨਸ਼ਾ ਮਤਲਬ Aam Aadmi Party. ਯਾਰ ਜਦੋਂ ਤੁਸੀਂ ਇੱਕ ਗੱਲ ਦੱਸੋ, ਇਹ ਕਹਿੰਦੇ ਆ ਮਜੀਠੀਏ ਦੀ, ਮੈਂ ਕਹਿੰਦਾ ਛੱਡੋ, ਇਹਨੂੰ ਪੁੱਛੇ ਸਭ ਤੋਂ ਵੱਧ ਸ਼ਰਾਬ ਦਾ ਮਾਫੀਏ ਦੇ ਕੇਸ ਕਿਹਦੇ ਚੱਲਦੇ ਆ? ਸਭ ਤੋਂ ਵੱਡਾ ਦੇਸ਼ ਦਾ ਸਭ ਤੋਂ ਵੱਡਾ ਜੇ ਸ਼ਰਾਬ ਦਾ ਕਾਲਾ ਕੰਮ ਕੀਤਾ ਤਾਂ ਉਹ ਕਿਹਨੇ ਕੀਤਾ? ਕੌਣ ਰਹਿ ਕੇ ਆਇਆ ਤਿਹਾੜ ਜੇਲ੍ਹ 'ਚ? ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ, ਹੋਰ ਤਾਂ ਰਿਹਾ ਨਹੀਂ ਨਸ਼ੇ 'ਚ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਕੋਈ ਕਸੂਰ ਨਹੀਂ। ਮੁੱਖ ਮੰਤਰੀ ਨੂੰ ਤੁਸੀਂ ਮੇਰੇ ਤੋਂ ਵੀ ਵੱਧ ਜਾਣਦੇ ਹੋ, ਧੂਰੀ ਦੇ ਹੋ, ਉਹ ਠੀਕ ਆ, ਉਹ ਆਪ ਵੀ ਕਹਿੰਦੇ ਆ, ਮੈਨੂੰ ਰੋਜ਼ ਕਹਿੰਦੇ ਆ ਵੀ ਮੈਂ ਲੇਬਰ ਕਿਹੜਾ ਗੋਬਿੰਦਗੜ੍ਹ ਤੋਂ, ਉਹਨਾਂ ਨੇ ਮੰਨ ਹੀ ਲਿਆ ਵੀ ਮੈਂ ਜੇ ਮੈਂ ਉਨੀ ਪੀਂਦਾ ਹੋਵਾਂ ਵੀ ਜੇ ਲਿਵਰ ਵਾਲੀ ਗੱਲ ਕਰੀ ਆ, ਪਰ ਉਹਨਾਂ ਨੇ ਮੰਨ ਲਈ ਵੀ ਮੇਰਾ ਲਿਵਰ ਗੋਬਿੰਦਗੜ੍ਹ ਤੋਂ ਹੀ ਲੱਗਿਆ ਏ। ਇਸ ਕਰਕੇ ਉਹ ਆਪਣੇ ਨਜ਼ਾਰੇ ਲੈ ਰਹੇ ਆ, ਲੈ ਲੈਣ ਦੋ, ਕੋਈ ਗੱਲ ਨਹੀਂ। ਅੱਜ ਤਾਂ ਹੁਣ ਤਾਂ ਬਾਰਿਸ਼ਾਂ ਦੇ ਦਿਨ ਆ, ਹੋਰ ਨਜ਼ਾਰੇ ਲੈ ਰਹੇ ਹੋਣੇ। ਜਦੋਂ ਅੱਗੇ ਮੈਨੂੰ ਪਤਾ ਉੱਥੇ ਚੰਗੇ ਮੌਸਮ ਜਦੋਂ ਹੁੰਦਾ ਸੀ ਇੱਧਰ ਨੂੰ ਚਲੇ ਜਾਂਦੇ ਸੀ ਹੁਸ਼ਿਆਰਪੁਰ ਵੱਲ ਨੂੰ, ਤੇ ਹੁਣ ਚੰਗਾ ਮੌਸਮ ਆ, ਹੁਣ ਤਾਂ ਵੈਸੇ ਹੀ ਝੜੀ ਲੱਗੀ ਹੋਈ ਆ, ਤੇ ਉੱਧਰ ਤੁਹਾਡੇ ਸੀਐਮ ਦੀ ਵੀ ਝੜੀ ਲੱਗੀ ਆ। ਦੇਖੋ ਜੀ, ਮਜੀਠੀਆ ਤਾਂ ਨਿਕਲ ਗਿਆ, ਤਾਂ ਹੀ ਅਸੀਂ ਤਾਂ ਬਿਆਨ ਇਹੀ ਦੇ ਰਹੇ ਹਾਂ। ਨਸ਼ੇ ਦਾ ਤਾਂ ਕੇਸ ਹੀ ਨਹੀਂ ਪਾਇਆ, ਉਹ ਤਾਂ ਡੀਏ ਦਾ ਕੇਸ ਆ ਵੀ ਉਹਦੇ ਕੋਲ ਜਿਹੜੀ ਉਹਦੀ ਜਿੰਨੀ ਇਨਕਮ ਉਹ ਤੋਂ ਵੱਧ ਪੈਸੇ ਆ। ਪਟਿਆਲਾ ਜੇਲ੍ਹ ਸੀਗੇ ਮਜੀਠੀਆ ਸਾਹਿਬ, ਉਦੋਂ ਤੋਂ ਬੇਲ ਕਰਾਤੀ। ਆਹੀ ਸ਼ੈੱਲ ਕੰਪਨੀਆਂ ਉਹ ਦੱਸਿਆ ਸੀ ਵੀ ਇਹਦੇ ਵਿੱਚ, ਹੁਣ ਤਾਂ ਉਹ ਗੱਲ ਹੀ ਛੱਡ ਗਏ, ਹੁਣ ਤਾਂ ਕਹਿੰਦੇ ਇਹ ਸ਼ੈੱਲ ਕੰਪਨੀਆਂ 'ਚ ਇਹਦਾ ਪੈਸਾ ਏ। ਪਹਿਲਾਂ ਕਿਹਾ ਸੀ ਵੀ ਨਸ਼ੇ ਦਾ ਪੈਸਾ ਇਹ ਕੰਪਨੀਆਂ 'ਚ, ਉਹਦੇ ਵਿੱਚ ਉਹਨੂੰ ਬੇਲ ਮਿਲ ਗਈ। ਇਸ ਕਰਕੇ ਆਹ ਜਿਹੜੇ ਅਫਸਰ ਲਾਏ ਨੇ, ਕਿਉਂਕਿ ਉਹਨਾਂ ਨੂੰ ਪਹਿਲਾਂ ਸਸਪੈਂਡ ਕੀਤਾ ਏ, ਸਵਰਨਜੀਤ ਜਿਹੜਾ ਸਵਰਨਦੀਪ ਜਾਂ ਜਿਹੜਾ ਵੀ ਐਸਐਸਪੀ ਗਿਆ ਏ, ਉਹਨੂੰ ਪਹਿਲਾਂ ਸਸਪੈਂਡ ਕੀਤਾ ਏ, ਫਿਰ ਉਹਦੇ ਜ਼ੋਰ ਪਾ ਕੇ ਵੀ ਇਹ ਕੰਮ ਕਰ। ਅਸੀਂ ਉਹਦੇ ਹੱਕ ਦੇ ਨਹੀਂਗੇ ਕੋਈ ਮਜੀਠੀਏ ਦੇ। ਕੌਣ ਆ ਹੱਕ 'ਚ? ਕੋਈ ਵੀ ਨਹੀਂ ਹੱਕ 'ਚ। ਕਿਉਂ ਹੋਊਗਾ ਨਾਲੇ ਹੱਕ 'ਚ, ਮੈਨੂੰ ਇਹ ਦੱਸੋ। ਕਿਸੇ ਨੇ ਆਪਣਾ ਲੋਕਾਂ 'ਚ ਅਕਸ ਆ ਜਿਹੜਾ ਉਹ ਆਪਣਾ ਖਰਾਬ ਕਰਨਾ? ਅਸੀਂ ਤਾਂ ਉਲਟਾ ਇਹ ਕਹਿ ਰਹੇ ਹਾਂ ਵੀ ਤੁਸੀਂ ਮਜੀਠੀਆ ਨੂੰ ਬਚਾਤਾ, ਮਜੀਠੀਆ ਨੂੰ ਕੱਢਤਾ ਨਸ਼ੇ ਤੋਂ ਬਾਅਦ। ਤੁਸੀਂ ਤਾਂ ਉਹ ਤੇ ਜਿਵੇਂ ਆਮਦਨ ਤੋਂ ਵੱਧ ਦਾ ਇੱਕ ਆ ਵੀ ਹਾਂ ਭਾਈ ਤੇਰੀ ਇਨਕਮ ਲੱਖ ਰੁਪਈਆ, ਤੇਰੀ ਜਾਇਦਾਦ 2 ਲੱਖ ਦੀ ਬਣੀ ਹੋਈ ਆ। ਉਹ ਕੇਸ ਕੀ ਆ? ਉਹ ਸਾਬਤ ਕਰ ਦੇਣਗੇ ਅਗਲੇ ਕੱਲ ਨੂੰ ਵੀ ਸਾਡੀ ਚੀਜ਼ ਇੱਥੋਂ ਆਇਆ, ਇੱਥੋਂ ਇੱਥੋਂ ਆਇਆ, ਬਾਹਰ ਨਿਕਲ ਜਾਓ। ਇਹਨੂੰ ਮੈਂ ਨਹੀਂ ਸਮਝ ਸਕਦਾ, ਪਰ ਇਹ ਕੀ ਆ ਜਦੋਂ ਦੇ ਦਿੱਲੀ ਵਾਲੇ ਆਏ ਨੇ, ਉਹ ਆਪਣਾ ਬੇਸਮਝੀ ਵਾਲੀਆਂ ਗੱਲਾਂ ਕਰ ਰਹੇ ਆ। ਇਹੀ ਕੇਜਰੀਵਾਲ ਆ, ਇੱਕ ਮਿੰਟ, ਇਹੀ ਕੇਜਰੀਵਾਲ ਆ, ਇਹੀ ਕੇਜਰੀਵਾਲ ਆ ਜਿਹਨੇ ਮਜੀਠੀਏ ਤੋਂ ਮਾਫੀ ਮੰਗੀ ਸੀ। ਪਹਿਲਾਂ ਬੋਰਡ ਲਾਏ, ਫਿਰ ਮਜੀਠੀਏ ਨੂੰ ਰਿਟਨ ਕੋਰਟ 'ਚ ਮਾਫੀ ਮੰਗੀ ਵੀ ਮੈਂ ਜਿਹੜਾ ਨਸ਼ਾ ਤਸਕਰ ਨੂੰ ਕਿਹਾ ਏ, ਨਸ਼ੇ ਦੇ ਆਰੋਪ ਲਾਏ ਆ, ਉਹਦੇ ਬਾਰੇ ਦੱਸਣ ਭਗਵੰਤ ਮਾਨ, ਉਹਨਾਂ ਬਾਰੇ ਦੱਸਣ Aam Aadmi Party ਵਾਲੇ ਵਲੰਟੀਅਰ ਵੀ ਤੁਹਾਡੇ ਬੌਸ ਨੇ, ਤੁਹਾਡੇ ਕੇਜਰੀਵਾਲ ਨੇ ਉਹ ਤੋਂ ਮਾਫੀ ਕਿਉਂ ਮੰਗੀ? ਤੁਸੀਂ ਤਾਂ ਉਹ ਮਾਫੀ ਮੰਗ ਕੇ ਭੱਜੇ। ਹੁਣ ਸਿਰਫ ਇਹ ਆ ਵੀ 3.5 ਸਾਲ ਕੋਈ ਡਿਵੈਲਪਮੈਂਟ ਨਹੀਂ, ਕੁਝ ਹੋਇਆ ਨਹੀਂ, ਉਹਨੂੰ ਮਜੀਠੀਏ ਨੂੰ ਹੀ ਦੁਬਾਰਾ 4 ਦਿਨ ਖਬਰ ਚਲਾ ਲਓ।